ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਮੇਰਾ ਵਿਸ਼ਾ ਹੈ ਬਈ ਜੋ ਬੀਜੋਗੇ ਉਹ ਉੱਗੇਗਾ ਤੇ ਉਹ ਤੁਹਾਨੂੰ ਵੱਢਣਾ ਵੀ ਪਏਗਾ। ਇੱਕ ਗੱਲ ਦਾ ਚੇਤਾ ਰੱਖ ਲਓ, ਜਿਹੜੇ ਤੁਸੀਂ ਫਰੂਟ ਖਾਂਦੇ ਆ ਨਾ, ਬੀਜੇ ਤੁਸੀਂ ਨਹੀਂ, ਬੂਟੇ ਤੁਸੀਂ ਨਹੀਂ ਲਾਏ, ਬੀਜ ਤੁਸੀਂ ਨਹੀਂ ਬੀਜਿਆ। ਪਤਾ ਨਹੀਂ ਕਿਹੜੇ ਦੇਸ਼ ਵਿੱਚ ਕਿਹੜੇ ਬੰਦੇ ਨੇ ਮਿਹਨਤ ਕੀਤੀ, ਫਰੂਟ ਤੁਹਾਡੇ ਤੱਕ ਪਹੁੰਚ ਗਿਆ, ਤੁਸੀਂ ਖਾਧਾ, ਉਹਦਾ ਆਨੰਦ ਲਿਆ। ਜਿੰਨਾ ਅਨਾਜ ਖਾਂਦੇ ਹੋ, ਪਤਾ ਨਹੀਂ ਕਿਹਨੇ ਬੀਜਿਆ, ਤੁਹਾਡੇ ਤੱਕ ਪਹੁੰਚ ਗਿਆ, ਤੁਸੀਂ ਆਨੰਦ ਲਿਆ। ਪਰ ਕਰਮ ਇੱਕ ਐਸਾ ਬੀਜ ਹੈ, ਜਿਹੜਾ ਬੰਦਾ ਬੀਜਦਾ ਹੈ ਉਹਨੂੰ ਹੀ ਵੱਢਣਾ ਪੈਂਦਾ ਹੈ ਤੇ ਉਹਨੂੰ ਹੀ ਖਾਣਾ ਪੈਂਦਾ ਹੈ। ਭਾਵੇਂ ਹੱਸ ਕੇ ਖਾਓ ਤੇ ਭਾਵੇਂ ਰੋ ਕੇ ਖਾਓ, ਖਾਣਾ ਤੁਹਾਨੂੰ ਪਏਗਾ। ਦੂਜੀ ਗੱਲ, ਕਿਸੇ ਬੂਟੇ ਦੇ ਉੱਤੇ ਕੋਈ ਫਲ ਲੱਗਾ ਹੋਵੇ, ਸੇਬ ਹੋਵੇ, ਸੰਤਰਾ ਹੋਵੇ, ਅਮਰੂਦ ਹੋਵੇ, ਉਹ ਕਾਣਾ ਹੋ ਜਾਏ, ਉਹਦੇ ਅੰਦਰ ਕੀੜੇ ਪੈ ਜਾਣ, ਉਹਨੂੰ ਤੁਸੀਂ ਲਾਹ ਕੇ ਸੁੱਟ ਦਿੰਦੇ ਹੋ ਵੀ ਖਾਣ ਦੇ ਯੋਗ ਨਹੀਂ। ਪਰ ਜਿਹੜੇ ਤੁਹਾਡੇ ਕਰਮਾਂ ਦਾ ਫਲ ਤੁਹਾਡੀ ਝੋਲੀ ਵਿੱਚ ਆਉਣਾ ਹੈ, ਉਹ ਖਾਣਾ ਵੀ ਤੁਹਾਨੂੰ ਪੈਣਾ ਹੈ। ਭਾਵੇਂ ਉਹਦਾ ਸਵਾਦ ਕੌੜਾ ਹੋਵੇ, ਮਿੱਠਾ ਹੋਵੇ, ਕਾਣਾ ਹੋਵੇ, ਕਸੈਲਾ ਹੋਵੇ, ਕਿੱਦਾਂ ਦਾ ਹੋਵੇ, ਉਹ ਤੁਹਾਨੂੰ ਅਵੱਸ਼ ਖਾਣਾ ਹੀ ਪਏਗਾ। ਇਹਦੇ ਤੋਂ ਬਚਣ ਦਾ, ਇਹਦੇ ਤੋਂ ਭੱਜਣ ਦਾ ਰਾਹ ਕੋਈ ਨਹੀਂ ਹੈ। ਇਸ ਕਰਕੇ ਜਦੋਂ ਬੀਜ ਬੀਜਣਾ ਹੈ, ਪੂਰੀਆਂ ਅੱਖਾਂ ਖੋਲ੍ਹ ਕੇ ਬੀਜ ਬੀਜੋ। ਅੱਖਾਂ ਖੋਲ੍ਹਣ ਦਾ ਮਤਲਬ ਇਹ ਹੋਸ਼ ਹਵਾਸ ਦੇ ਨਾਲ ਬੀਜ ਬੀਜੋ ਵੀ ਜੋ ਮੈਂ ਬੀਜ ਰਿਹਾ ਮੇਰੇ ਸਾਹਮਣੇ ਆਉਣਾ। ਔਰ ਭਾਈ ਸਾਹਿਬ ਕਹਿੰਦੇ ਵੀ ਨੇ, ਭਾਈ ਗੁਰਦਾਸ ਜੀ, ਵੀ ਦਿੱਤਾ ਲਈਏ ਆਪਣਾ, ਅਣਦਿੱਤਾ ਕਿਛ ਹੱਥ ਨਾ ਆਵੇ। ਤੋ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਵੀ ਵਾਰ-ਵਾਰ ਕਹਿੰਦੇ ਨੇ ਕਿ ਜੇਹਾ ਬੀਜੈ ਸੋ ਲੁਣੈ ਕਰਮਾ ਸੰਦੜਾ ਖੇਤ, ਜੋ ਬੀਜੋਗੇ ਵੱਢਣਾ ਪਏਗਾ। ਹੁਣ ਜ਼ਮੀਨ ਉਪਜਾਊ ਹੋਵੇ ਤੇ ਬੀਜ ਬੀਜੋਗੇ, ਬੀਜ ਦਾ ਉੱਗਣਾ ਸੁਭਾਵਕ ਹੈ, ਬੀਜ ਉੱਗ ਹੀ ਪਏਗਾ। ਜ਼ਮੀਨ ਦਾ ਕੋਈ ਇਤਰਾਜ਼ ਨਹੀਂ ਕਿ ਮੈਂ ਆਹ ਬੀ ਉਗਾਉਣਾ ਹੈ ਤੇ ਆਹ ਬੀ ਨਹੀਂ ਉਗਾਉਣਾ। ਕਦੇ ਜ਼ਮੀਨ ਮਨ੍ਹਾ ਕਰਦੀ? ਜ਼ਮੀਨ ਦਾ ਇਤਰਾਜ਼ ਹੈ? ਉਹਦੇ ਵਿੱਚ ਭਾਵੇਂ ਧਤੂਰਾ ਬੀਜ ਦਿਓ ਤੇ ਭਾਵੇਂ ਅੰਬ ਬੀਜ ਦਿਓ, ਉਹਦੇ ਅੰਦਰ ਭਾਵੇਂ ਨਿੰਮਾਂ ਬੀਜ ਦਿਓ, ਧਰੇਕਾਂ ਬੀਜ ਦਿਓ ਤੇ ਉਹਦੇ ਅੰਦਰ ਭਾਵੇਂ ਅਮਰੂਦਾਂ ਦੇ ਬੂਟੇ ਬੀਜ ਦਿਓ, ਮਰਜ਼ੀ ਤੁਹਾਡੀ ਹੈ। ਭਾਵੇਂ ਉਹਦੇ ਅੰਦਰ ਮੂੰਜੀ ਝੋਨਾ ਬੀਜ ਦਿਓ, ਭਾਵੇਂ ਕਣਕ ਬੀਜ ਦਿਓ। ਜ਼ਮੀਨ ਉਪਜਾਊ ਏ, ਜ਼ਮੀਨ ਦਾ ਕੋਈ ਇਤਰਾਜ਼ ਨਹੀਂ। ਉਹਨੇ ਜੋ ਬੀਜੋਗੇ ਉਹ ਕਈ ਗੁਣਾ ਵਧਾ ਕੇ ਤੁਹਾਡੀ ਝੋਲੀ ਵਿੱਚ ਪਾਉਣਾ ਹੈ। ਮਰਜ਼ੀ ਬੀਜਣ ਵਾਲੇ ਦੀ, ਉਹਨੇ ਬੀਜਣਾ ਕੀ, ਝੋਨਾ ਬੀਜਣਾ ਹੈ, ਕਣਕ ਬੀਜਣੀ, ਅੰਬ ਬੀਜਣੇ ਨੇ, ਅਮਰੂਦ ਬੀਜਣੇ ਨੇ, ਅੰਗੂਰ ਬੀਜੋ ਚਾਹੇ ਬਦਾਮ ਬੀਜੋ, ਮਰਜ਼ੀ ਤੇ ਤੁਹਾਡੀ ਹੈ। ਹੁਣ ਕਈ ਵਾਰ ਤੁਸੀਂ ਫਸਲਾਂ ਸੀਜ਼ਨ ਦੇ ਮੁਤਾਬਕ ਬਦਲ ਬਦਲ ਕੇ ਵੀ ਬੀਜਦੇ ਹੋ, ਪਰ ਬੰਦੇ ਦੀ ਪਰੇਸ਼ਾਨੀ ਹੈ ਨਾ ਜਿਹੜੀ ਅਸਲ, ਉਹ ਪਰੇਸ਼ਾਨੀ ਇਹ ਹੈ ਵੀ ਬੀਜਦਾ ਹੈ ਕਿੱਕਰਾਂ, ਪਰ ਕਿੱਕਰਾਂ ਦੇ ਕੰਡਿਆਂ ਤੋਂ ਘਬਰਾਉਂਦਾ ਹੈ। ਹੁਣ ਜਦੋਂ ਬੀਜੀਆਂ ਕਿੱਕਰਾਂ ਨੇ ਤੇ ਕਿੱਕਰਾਂ ਦੇ ਕੰਡੇ ਗਵਾਂਢੀਆਂ ਦੇ ਪੈਰਾਂ ਵਿੱਚ ਥੋੜ੍ਹਾ ਵੱਜਣਗੇ। ਪੈਰ ਵੀ ਤੇਰੇ ਹੋਣਗੇ, ਕੰਡੇ ਵੀ ਤੇਰੇ ਬੀਜੇ ਨੇ, ਵੱਜਣਗੇ ਵੀ ਤੇਰੇ ਪੈਰਾਂ ਦੇ ਅੰਦਰ। ਇਹ ਪ੍ਰਕਿਰਤੀ ਦਾ, ਨੇਚਰ ਦਾ ਇੱਕ ਲਾ ਹੈ।
ਪਰ ਹੁਣ ਬੰਦਾ ਚਾਹੁੰਦਾ ਕੀ ਹੈ? ਆਹ ਜਿਹੜੇ ਪਖੰਡੀਆਂ ਦੇ ਡੇਰੇ ਚੱਲੇ ਨਾ, ਇੱਥੋਂ ਹੀ ਚੱਲੇ ਨੇ। ਬੰਦਾ ਚਾਹੁੰਦਾ ਹੈ ਵੀ ਮੈਂ ਬੀਜੀਆਂ ਨੇ ਕਿੱਕਰਾਂ, ਮੇਰੇ ਤੋਂ ਬੀਜੀਆਂ ਗਈਆਂ ਜਾਂ ਮੈਂ ਜਾਣ ਬੁੱਝ ਕੇ ਬੀਜੀਆਂ ਨੇ, ਪਰ ਜਾਣ ਬੁੱਝ ਕੇ ਹੀ ਬੀਜਦਾ ਹੈ। ਕਿਉਂਕਿ ਜੇ ਤੇ ਇਹ ਗੱਲ ਹੋਵੇ ਨਾ ਵੀ ਬੀਜੀਆਂ ਗਈਆਂ ਤੇ ਅੱਗੋਂ ਨਾ ਬੀਜੇ, ਪਰ ਮੈਂ ਵੇਖਦਾ ਵੀ ਪਿੱਛੇ ਵੀ ਬੀਜੀਆਂ, ਪਿਛਲਿਆਂ ਦਿਨਾਂ ਦੇ ਅੰਦਰ ਵੀ ਬੀਜੀਆਂ, ਉਹਦੇ ਕੰਡੇ ਅੱਜ ਵੱਜ ਰਹੇ ਨੇ। ਹੁਣ ਵੀ ਬਾਜ਼ ਨਹੀਂ ਆ ਰਿਹਾ, ਹੁਣ ਵੀ ਕਿੱਕਰਾਂ ਹੀ ਬੀਜ ਰਿਹਾ। ਆਉਣ ਵਾਲੇ ਦਿਨਾਂ 'ਚ ਫੇਰ ਕੰਡੇ ਵੱਜਣਗੇ। ਪਖੰਡੀਆਂ ਦੇ ਕੋਲ ਫਿਰ ਭੱਜਦਾ ਹੈ, ਬਾਬਾ ਜੀ ਦੁੱਖ ਬੜਾ ਹੈ, ਬਾਬਾ ਜੀ ਤਕਲੀਫ ਬੜੀ ਹੈ। ਤੇ ਬਾਬੇ ਪਹਿਲਾਂ ਹੀ ਤੁਹਾਡੀ ਨਬਜ਼ ਪਛਾਣ ਕੇ ਤੁਹਾਡੀ ਉਡੀਕ ਵਿੱਚ ਬੈਠੇ ਹੁੰਦੇ ਨੇ। ਉਹ ਫਿਰ ਪਤਾ ਕੀ ਕਹਿੰਦੇ ਨੇ? ਅੱਛਾ, ਫਿਰ ਇੱਦਾਂ ਕਰ ਬਈ ਸੰਪਟ ਕਰਾ। ਦੂਜਾ ਕਹਿੰਦਾ ਹੈ ਮਹਾਂ ਸੰਪਟ ਕਰਾ। ਤੀਜਾ ਕਹਿੰਦਾ ਹੈ ਸਾਡੇ ਡੇਰੇ ਤੇ ਇੰਨੀ ਸੇਵਾ ਕਰ, ਤੇਰੇ ਕੰਡੇ ਚੁਗੇ ਜਾਣਗੇ। ਪਰ ਕਿਸੇ ਦੇ ਕੰਡੇ ਇੱਦਾਂ ਨਹੀਂ ਚੁਗੇ ਜਾਂਦੇ, ਜਿੰਨੇ ਬੀਜੇ ਨੇ ਵੱਜਣੇ ਨੇ। ਤੋ ਖੈਰ, ਪ੍ਰਕਿਰਤੀ ਤੁਹਾਡੇ ਨਾਲ, ਨੇਚਰ ਤੁਹਾਡੇ ਨਾਲ ਧੱਕਾ ਨਹੀਂ ਕਰਦੀ। ਬੀਜਣ ਵੇਲੇ ਸੋਚੋ, ਹੋਸ਼ ਕਰੋ ਵੀ ਮੈਂ ਬੀਜਣਾ ਕੀ ਹੈ। ਤੋ ਖੈਰ, ਇਹ ਆਮ ਹੁੰਦਾ ਹੈ ਕਿ ਬੰਦਾ ਪਛਤਾਉਂਦਾ ਘੱਟ ਹੈ ਤੇ ਮੰਗ ਜ਼ਿਆਦੀ ਕਰਦਾ ਹੈ। ਪਛਤਾਉਂਦਾ ਘੱਟ ਹੈ ਕਿ ਮੇਰੇ ਤੋਂ ਗਲਤ ਬੀਜਿਆ ਗਿਆ, ਅੱਗੋਂ ਨਹੀਂ ਬੀਜਾਂਗਾ। ਪਰ ਹੁਣ ਕਰਦਾ ਕੀ ਹੈ? ਬੀਜੀਆਂ ਸੀ ਕਿੱਕਰਾਂ, ਮੰਗਦਾ ਹੈ ਅੰਗੂਰ। ਭਗਤ ਫਰੀਦ ਸਾਹਿਬ, ਸ਼ੇਖ ਫਰੀਦ ਸਾਹਿਬ ਜੀ ਦਾ ਇੱਕ ਬਚਨ ਸਾਹਮਣੇ ਆ ਗਿਆ। ਉਹ ਕਹਿੰਦੇ ਨੇ, ਫਰੀਦਾ ਲੋੜੈ ਦਾਖ ਬਿਜੂਰੀਆਂ, ਕਿੱਕਰ ਬੀਜੈ ਜੱਟ, ਹੰਢੈ ਉੱਨ ਕਤਾਇਂਦਾ, ਪੈਂਦਾ ਲੋੜੈ ਪੱਟ। ਜੋ ਬੀਜੇਂਗਾ ਉਹ ਤੇਰੇ ਸਾਹਮਣੇ ਆਉਣਾ ਹੈ, ਪਰ ਬੀਜੀਆਂ ਕਿੱਕਰਾਂ, ਮੰਗਦਾ ਹੈ ਅੰਗੂਰ। ਫਿਰ ਦੁਬਾਰਾ ਕਹਿਣਾ, ਗੁਰੂ ਅਰਜਨ ਸਾਹਿਬ ਦਾ 12 ਮਾਹ ਦੀ ਬਾਣੀ ਦੇ ਅੰਦਰ ਇੱਕ ਬਚਨ, ਇੱਕ ਸੰਦੇਸ਼ ਹੈ। ਉਹ ਕਹਿੰਦੇ ਨੇ, ਜੇਹਾ ਬੀਜੈ ਸੋ ਲੁਣੈ, ਮੱਥੇ ਜੋ ਲਿਖਿਆਸ, ਰੈਣ ਵਿਹਾਣੀ ਪਛਤਾਣੀ ਉੱਠ ਚਲੀ ਗਈ ਨਿਰਾਸ। ਇਸ ਕਰਕੇ ਭਾਈ, ਜਦੋਂ ਕਰਮ ਕਰਦੇ ਹੋ, ਜਦੋਂ ਬੀਜ ਬੀਜਦੇ ਹੋ, ਸੋਚ ਕੇ ਬੀਜੋ। ਇਹ ਮਤ ਸੋਚੋ ਕਿ ਮੈਂ ਦੂਜੇ ਦਾ ਨੁਕਸਾਨ ਕਰ ਰਿਹਾ। ਦੂਜੇ ਦਾ ਨੁਕਸਾਨ ਨਹੀਂ, ਤੁਸੀਂ ਆਪਣਾ ਨੁਕਸਾਨ ਕਰ ਰਹੇ ਹੋ। ਕਈ ਗੁਣਾ ਵੱਧ ਕੇ, ਦਿੱਤਾ ਲਈਏ ਆਪਣਾ, ਕਈ ਗੁਣਾ ਵੱਧ ਕੇ ਉਹ ਤੇਰੇ ਕੋਲ ਪਰਤ ਕੇ ਆਉਣਾ ਹੈ। ਜ਼ਿੰਦਗੀ ਦੇ ਅੰਦਰ ਜੋ ਤੁਹਾਨੂੰ ਮਿਲ ਰਿਹਾ ਹੈ ਨਾ, ਉਹ ਬਦਲ ਕੇ ਮਿਲ ਰਿਹਾ ਹੈ, ਉਹ ਪਰਤ ਕੇ ਹੀ ਮਿਲ ਰਿਹਾ ਹੈ। ਜੋ ਤੁਸੀਂ ਦਿੱਤਾ ਹੈ, ਉਹ ਤੁਹਾਡੇ ਕੋਲ ਆ ਰਿਹਾ ਹੈ। ਇਹਦੀ ਮੈਂ ਇੱਕ ਉਦਾਹਰਨ ਦੇ ਦਿਆਂ, ਜੇ ਤੁਸੀਂ ਦਵਾਈ ਖਾਧੀ ਹੈ ਤੇ ਰੋਗ ਤੁਹਾਡਾ ਮਿਟੇਗਾ ਕਿ ਗਵਾਂਢੀ ਦਾ ਮਿਟੇਗਾ? ਜੇ ਤੁਸੀਂ ਕਸਰਤ ਕੀਤੀ ਤੇ ਘਿਓ ਖਾਧਾ, ਦੁੱਧ ਪੀਤਾ ਤੇ ਸਰੀਰ ਤੁਹਾਡਾ ਰਿਸ਼ਟ ਪੁਸ਼ਟ ਹੋਏਗਾ ਜਾਂ ਗਵਾਂਢੀ ਦਾ ਹੋਏਗਾ? ਜੇ ਖਾਧੀ ਖੁਰਾਕ ਤੁਹਾਨੂੰ ਅਸਰ ਕਰਦੀ ਏ, ਖਾਧੀ ਦਵਾਈ ਤੁਹਾਨੂੰ ਅਸਰ ਕਰਦੀ ਏ, ਖਾਧੀ ਰੋਟੀ ਤੁਹਾਨੂੰ ਅਸਰ ਕਰਦੀ ਏ, ਪੀਤਾ ਪਾਣੀ ਤੁਹਾਨੂੰ ਅਸਰ ਕਰਦਾ ਏ, ਪਾਇਆ ਕੱਪੜਾ ਤੁਹਾਨੂੰ ਅਸਰ ਕਰਦਾ ਏ, ਤੇ ਕਰਮ ਤੁਹਾਨੂੰ ਅਸਰ ਕਿਉਂ ਨਹੀਂ ਕਰੇਗਾ? ਕਰਮ ਦੂਜੇ ਨੂੰ ਅਸਰ ਕਰਦਾ ਹੈ। ਪਰ ਸਾਡੇ ਕੋਲ ਚਲਾਕੀ ਬੜੀ ਹੈ। ਅਸੀਂ ਪਤਾ ਕੀ ਕਰਨੇ ਆਂ? ਜਾਂ ਤੇ ਗੁਰਦੁਆਰੇ ਅਖੰਡ ਪਾਠ ਦੀ ਲੜੀ ਚਲਵਾ ਦਿੰਦੇ ਆਂ, ਲੜੀ ਚੱਲਦੀ ਏ, ਮੇਰੇ ਦੁੱਖ ਕੱਟੇ ਜਾਣਗੇ, ਨਹੀਂ ਕੱਟੇ ਜਾਂਦੇ। ਜਾਂ ਪਖੰਡੀ ਸਾਧਾਂ ਦੀਆਂ ਜੇਬਾਂ ਭਰਨੀਆਂ ਸ਼ੁਰੂ ਕਰ ਦਿੰਦੇ ਆਂ। ਬਾਬਾ ਜੀ ਕਹਿੰਦੇ ਸਨ, ਪਰਵਾਹ ਨਾ ਕਰ, ਬਾਬਾ ਤੇ ਠੱਗ ਹੈ, ਤੇਰੇ ਦੁੱਖ ਜਿਉਂ ਦੇ ਤਿਉਂ ਰਹਿਣਗੇ, ਇਹ ਕੱਟੇ ਜਾਣਗੇ, ਪਰ ਕਿਵੇਂ ਕੱਟੇ ਜਾਣਗੇ? ਚੰਗੇ ਕਰਮਾਂ ਦੇ ਨਾਲ, ਚੰਗੀ ਸੋਚ ਦੇ ਨਾਲ, ਚੰਗੇ ਸੁਭਾਅ ਦੇ ਨਾਲ। ਇਸ ਕਰਕੇ ਚੰਗਾ ਸੋਚ, ਚੰਗਾ ਬੀਜ ਤੇ ਚੰਗਾ ਖਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।